ਵੇਖੀਏ, ਪਟਕੇ ਦੀ ਕੁਸ਼ਤੀ ਦੇਖੀਏ, ਪਰ ਮਜਬੂਰੀ ਆ, ਇਲੈਕਸ਼ਨ ਦਾ ਜਿਹੜਾ ਕੰਪੇਨ ਚੱਲ ਰਹੀ ਆ। ਮੇਰੇ ਅਜੇ ਦੋ ਪਿੰਡਾਂ ਦੀਆਂ ਮੀਟਿੰਗਾਂ ਰਹਿੰਦੀਆਂ ਤੇ ਮੈਂ ਉੱਥੇ ਵੀ ਪਹੁੰਚਣਾ। ਸੰਗਤ ਇਕੱਠੀ ਹੋਈ ਉਡੀਕ ਰਹੀ ਆ। ਮੈਂ ਮਾਫੀ ਮੰਗਦਾ ਤੇ ਸਾਰਿਆਂ ਨੂੰ ਅੱਜ ਇਸ ਮੇਲੇ ਦੀ ਲੱਖ ਲੱਖ ਵਧਾਈ ਤੇ ਸੱਚੇ ਪਾਤਸ਼ਾਹ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਡੇ ਸਾਰਿਆਂ ਨੌਜਵਾਨਾਂ ਤੇ ਮਿਹਰ ਭਰਿਆ ਹੱਥ ਰੱਖਿਓ, ਸਾਨੂੰ ਸਾਰਿਆਂ ਪਰਿਵਾਰਾਂ ਨੂੰ ਪਿਆਰ ਇਤਫਾਕ ਬਖਸ਼ਿਓ। ਇਹ ਸਾਰੇ ਰਲ ਕੇ ਐਦਾਂ ਹੀ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਕਾਰਜ ਕਰਦੇ ਰਹਿਣ, ਇਹ ਛਿੰਝ ਮਨਾਉਂਦੇ ਰਹਿਣ ਤੇ ਭਲਵਾਨਾਂ ਦੇ ਜੋੜ ਵੇਖਣ ਲਈ ਅਸੀਂ ਵੀ ਆਉਂਦੇ ਰਹੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ।
ਮੇਲਾ ਜਿਹਦੀ ਸ਼ੁਰੂਆਤ ਹੋਣ ਜਾ ਰਹੀ ਹੈ ਔਰ ਮੇਰੀ ਬੇਨਤੀ ਹੈ, ਜਿੱਥੇ ਤੱਕ ਵੀ ਆਵਾਜ਼ ਪਹੁੰਚ ਰਹੀ ਹੈ ਸੰਗਤਾਂ ਨੂੰ ਔਰ ਸੰਗਤਾਂ ਆਉਣਗੀਆਂ ਅਖਾੜੇ ਪਾਤਸ਼ਾਹ ਦੇ ਕੋਲ। ਪਹਿਲਵਾਨ ਜੀ ਮਾਲਕ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਹੈ। ਇਹ ਪਰਚੀ ਜਿਹੜੀ ਆਪਾਂ ਉਹ ਕੱਢੀਏ ਤੇ ਆਸ਼ੀਰਵਾਦ ਦਵਾਈਏ। ਤੇਰਾਂ ਫਕੀਰਾਂ ਦੀ ਅਪਾਰ ਕਿਰਪਾ ਹੈ। ਬਈ ਸੱਦੇ ਪੱਤਰ ਵਾਲੇ ਪਹਿਲਵਾਨ ਜਲਦੀ ਆ ਜਾਓ, ਕਿਉਂਕਿ ਸਮਾਂ ਬਹੁਤ ਹੋ ਚੁੱਕਾ। ਇਹ ਦੋ ਕੁਸ਼ਤੀਆਂ ਚੱਲਣਗੀਆਂ, ਜੇ ਤੀਜੇ ਪਹਿਲਵਾਨ ਤਿਆਰ ਹੈ ਤਾਂ ਸਾਈਡ ਤੇ ਬੈਠਣਗੇ। ਫੇਰ ਜਿਹੜੀ ਤੀਜੀ ਕੁਸ਼ਤੀ ਦੋ ਚੋਂ ਆਰ ਪਾਰ ਹੋਣ ਤੋਂ ਬਾਅਦ ਲਾਈ ਜਾਵੇਗੀ। ਸਾਰੇ ਪਹਿਲਵਾਨਾਂ ਦਾ ਧੰਨਵਾਦ ਹੈ। ਦਵਿੰਦਰ ਮਹਿਤਪੁਰ, ਤੇਗਾ ਫਗਵਾੜਾ। ਅਜੇ ਮਲਸੀਆਂ ਕਿੱਥੇ ਬਈ ਅਜੇ? ਦਵਿੰਦਰ ਮਹਿਤਪੁਰ ਤੇ ਤੇਗਾ ਫਗਵਾੜਾ। ਅਜੇ ਮਲਸੀਆਂ ਤੇ ਮੋਹਿਤ ਅਖਾੜਾ ਢੀਮਾ ਪਹਿਲਵਾਨ ਜੀ ਸ਼ਾਹਕੋਟ। ਹੱਥ ਖੜਾ ਕਰੋ ਵੀ ਮੋਹਿਤ। ਅਜੇ ਮਲਸੀਆਂ, ਮੋਹਿਤ ਤੇ ਬਾਜ ਕੈਨੇਡਾ ਉਹਨਾਂ ਦਾ ਮੈਂ ਦਿਲੋਂ ਸਤਿਕਾਰ ਕਰਦਾ। ਨੀਰਜ ਕਾਂਜਲੀ ਤੇ ਮਨੀ ਬਿਸ਼ਨਪੁਰ।
ਹਰਮਨ ਮਲਸੀਆਂ ਤੇ ਰਾਹੁਲ ਭੋਜੇਵਾਲ, ਅਮਿਤ ਮਲਸੀਆਂ ਤੇ ਮਨੀ ਬਿਸ਼ਨਪੁਰ।
ਦਾ ਬੋਲ ਸੱਚੇ ਦਰਬਾਰ ਕੀ ਜੈ। ਜੈਕਾਰਾ ਮਸਤ ਬਾਬਾ ਸੈਦ ਲਾਲ ਜੀ।
ਦੋਨੋਂ ਮਾਈਕ ਸੇਮ ਕਰ ਦਿਓ।
ਆ ਬਲਦੇਵ ਜੀ ਖੋਲੋ ਜੀ ਹੋਰ।
Hello hello
hello hello hello, ਹਾਂ ਸੈੱਟ ਆ ਇੱਥੇ।
hello hello ਦੋਨੋਂ।
ਧੰਨਵਾਦ ਆ ਜੀ। ਸਾਹਮਣੇ ਜਿਹੜੀ ਕੁਸ਼ਤੀ ਆ, ਇੱਕ ਬੰਨੇ ਅਜੇ ਪਹਿਲਵਾਨਾ ਸਿੱਧਵਾਂ ਬੋਰ ਦੇ ਨਾਲ ਮੋਹਿਤ ਪਹਿਲਵਾਨ ਸ਼ਾਹਕੋਟ ਪਹਿਲਵਾਨ ਜੀ ਪੁੱਜੇ ਹੋਏ ਨੇ, ਤਹਿ ਦਿਲੋਂ ਧੰਨਵਾਦ ਆ ਜੀ। ਹਾਂਜੀ ਸੋਢੀ ਜੀ। ਹੈਲੋ ਜੀ, ਤਹਿ ਦਿਲੋਂ ਧੰਨਵਾਦ ਆ ਪਰਮਿੰਦਰ ਪਹਿਲਵਾਨ ਜੀ ਸ਼ਾਹਕੋਟ, ਜਿਹਨਾਂ ਦਾ ਮੈਂ
ਮਣੀ ਲੱਖਣ ਤੇ ਟਿੰਕੂ ਅਖਾੜਾ ਅੰਬੇਦਕਰ। ਇਧਰ ਬੋਰੀ ਚੱਕ ਕੇ ਦਿਖਾ ਲੇਗਾ ਭਰਾ ਸਾਡਾ, ਜ਼ਰੂਰ ਮਾਨ ਸਨਮਾਨ ਕੀਤਾ ਜਾਵੇ। ਅੱਜ ਦਾ ਮੇਲਾ ਵੱਡੇ ਪੱਧਰ ਤੇ ਰਿਕਵਰੀ ਕੀਤਾ ਜਾ ਰਿਹਾ ਕਿ ਜਿੱਥੇ ਜਾਇਓ ਰੱਜ ਕੇ ਖਾਇਓ, ਪਰ ਨਾ ਵਤਨ ਭੁਲਾਇਓ ਬਈ। ਸੋਲਾਂ ਆਨੇ ਸੱਚੀ ਕਹਿੰਦਾ ਟਿੱਬੇ ਵਾਲਾ ਗੱਲ ਯਾਰੋ, ਕਿ ਪਾਣੀ ਮਿਹਰ ਦੀਂਦਾ ਪਰਦੇ ਵੱਡੇ ਵੱਡੇ ਮੰਨ ਲਾ ਉਖੜਦੇ ਪੈਰ ਤੇ ਚੰਗਿਆੜਾ ਪਹਿਲਵਾਨ ਜੀ ਸੁਰਾਂ ਦੇ ਦਰਿਆ ਜਿਹੜੇ ਕੱਲ ਦੇ ਵਗ ਰਹੇ ਆ ਦਰਬਾਰ ਦੇ ਉੱਤੇ। ਨਿਸ਼ਾ ਬਾਨੋ, ਸਮੀਰ ਮਾਹੀ, ਸੁਲਤਾਨਾ ਨੂਰਾ ਤੇ ਨਾਲ ਜਮਨਾ ਰਸੀਲਾ, ਤਾਕਤ ਹੁਸੈਨ।
ਰਣਬੀਰ ਸਿੰਘ ਜੀ ਰਾਣਾ ਸਰਪੰਚ ਸਾਹਿਬ, ਸਾਡੇ ਸਾ- ਚਾਚਾ ਸੋਖਾ ਜੀ।
ਇੱਧਰ ਉਹ ਸਾਰਾ ਮਾਣ ਜਿਹੜਾ ਪੁੱਜਦਾ ਹੋਇਆ, ਥੋੜੀ ਜਿਹੀ ਰਿਪੀਟ ਲਾ ਦਿਓ ਜੀ, ਬੜੀ ਪਿਆਰੀ ਆਵਾਜ਼ ਨਹੀਂ ਨਾ ਇੰਨੀ ਆਉਂਦੀ ਜੀ ਇੱਧਰਲੇ ਪਾਸੇ। ਇੱਕ ਜਾਂ ਤੇ ਇੱਧਰ ਨੂੰ ਸਪੀਕਰ ਘੁਮਾ ਦਿਓ। ਤੇ ਬਹੁਤ ਵੱਡਾ ਧੰਨਵਾਦ ਹੈ ਸਾਡੇ ਚਾਚਾ ਸੋਖਾ ਜੀ, ਜਿਨ੍ਹਾਂ ਵੱਲੋਂ ਬਹੁਤ ਸਾਰਾ ਪਿਆਰ ਪੁੱਜਦਾ ਹੋਇਆ।
ਦੋ ਠੇਕੇਦਾਰ ਸਾਹਿਬ ਔਰ ਸਾਡੇ ਸਾਧੂ ਸਿੰਘ ਜੀ, ਬਲਦੇਵ ਸਿੰਘ ਜੀ ਸਾਡੇ ਸਾਬਕਾ ਸਰਪੰਚ ਸਾਹਿਬ, ਮਾਣ ਹੈ ਸਾਨੂੰ ਸਾਰੇ ਭਰਾਵਾਂ ਤੇ। ਅੱਜ ਦੇ ਕੁਸ਼ਤੀ ਬਹੁਤ ਵਧੀਆ ਖੇਡ ਦੇ ਮੈਦਾਨ ਚੱਲਦੀ ਪਈ। ਰਣਬੀਰ ਸਿੰਘ ਜੀ ਰਾਣਾ ਸਰਪੰਚ ਸਾਹਿਬ ਵਿਸ਼ੇਸ਼ ਤੌਰ ਤੇ ਧੰਨਵਾਦ ਆਖਾਂਗੇ।
ਔਰ ਦਵਿੰਦਰਾ, ਬਹੁਤ ਵੱਡਾ ਧੰਨਵਾਦ ਹੈ ਰਾਣਾ ਸਰਪੰਚ ਸਾਹਿਬ ਉਹਨਾਂ ਨੇ। ਬਲੈਕ ਰੰਗ ਦਾ ਸਪਲੈਂਡਰ ਮੋਟਰਸਾਈਕਲ ਵੱਡੇ ਪੱਧਰ ਤੇ ਜੇਤੂ। ਆ ਵੀ ਅਗਲੀ ਕੁਸ਼ਤੀ ਟਿੰਕੂ ਤਿਆਰ ਹੋ ਜਾ ਨੌਜਵਾਨਾਂ। ਤੇ ਲੈ ਵੀ ਦਵਿੰਦਰਾ, ਚੱਕ ਲਾ ਮੈਕ ਤੇ ਚੰਗਿਆੜਾ ਕੁਸ਼ਤੀਆਂ ਕਰਾਉਂਦਾ ਅੱਜ।
ਹਾਂਜੀ, ਬੱਲੇ ਬੱਲੇ ਹੁੰਦੀ ਪਈ ਕੁਸ਼ਤੀ ਦੀ। ਕਹਿੰਦਾ ਵੀ ਸੰਮੀ ਦੀ ਚੂੜੀ ਦਾ ਬਾਪੂ ਕੁੱਟ ਬਦਾਮ ਖਵਾਉਂਦਾ, ਭੈਣ ਦੁੱਧ ਪਿਆਉਂਦੀ ਏ, ਮਾਲਸ਼ ਛੋਟੇ ਤੋਂ ਕਰਵਾਉਂਦਾ।
ਅਨਾਉਂਸਮੈਂਟ ਹੋਈ ਆ, ਮੇਰੀ ਮੁਰਾਦ ਹੈ ਜੀ। ਉਸਤਾਦ ਜੀ ਦੋ ਮਿੰਟ, ਪੂਮਾ ਪਹਿਲਵਾਨ ਜੀ। ਪਹਿਲਵਾਨ ਕਿ ਅੱਜ ਜਸ਼ਨ ਮਨਾਏ ਜਾਣਗੇ, ਤੇਰਾ ਸੋਹਣਿਆ ਬਰਥਡੇ ਆ, ਅੱਜ ਕੇਕ ਖਵਾਏ ਜਾਣਗੇ, ਅੱਜ ਕਹਿੰਦੇ ਮੇਲਾ ਵੀ ਆ ਹੋਵੇਗੇ। ਬਹੁਤ ਵੱਡਾ ਧੰਨਵਾਦ ਹੈ। ਲੈ ਵੀ ਪਰਚੀਆਂ ਦੋ ਦਿਨ ਤੂੰ ਵੀ ਬੋਲਦੇ ਦਵਿੰਦਰਾ, ਬਹੁਤ ਬਹੁਤ ਧੰਨਵਾਦ।
ਹਾਂਜੀ, ਜੱਗੀ ਪਹਿਲਵਾਨ ਮਹਿਤਪੁਰ ਹੱਥ ਖੜਾ ਕਰੇ ਵੀ। ਆ ਰਾਹੁਲ ਪਹਿਲਵਾਨ ਆ ਅਖਾੜਾ ਭੋਜੋਵਾਲ, ਜਿਹੜੀ ਕੁਸ਼ਤੀ ਖੇਡ ਦੇ ਮੈਦਾਨ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਜੀ। ਸਮੂਹ ਨਗਰ ਨਿਵਾਸੀਆਂ ਦਾ, ਇਲਾਕਾ ਨਿਵਾਸੀਆਂ ਦਾ ਦਿਲੋਂ ਜਿਹੜਾ ਧੰਨਵਾਦ ਆਖਾਂਗੇ।
ਉਹ ਨਗਰ ਭਾਗਾਂ ਵਾਲੇ ਨੇ ਜੋ ਛਿੰਝ ਕਰਾਉਂਦੇ ਨੇ।
ਕਿ ਮੈਨੂੰ ਹਰ ਗੱਭਰੂ ਚੋਂ ਦਿਸਦੀ ਆ ਉਹ ਤਸਵੀਰ ਭਗਤ ਸਿੰਘ ਦੀ, ਮੈਨੂੰ ਹਰ ਗੱਭਰੂ ਚੋਂ ਦਿਸਦੀ ਆ ਤਸਵੀਰ ਭਗਤ ਸਿੰਘ ਦੀ।
ਗੌਰਮਾ ਬਾਰੋਵਾਲ, ਨਾਸਿਰ ਭੋਜੋਵਾਲ ਤਿਆਰੀ ਕਰੋ। ਨਾਲ ਹੀ ਮਣੀ ਬਿਸ਼ਨਪੁਰ, ਅਮਿਤ ਮਲਸੀਆਂ, ਦਵਿੰਦਰ ਮਹਿਰਪੁਰ ਤੇ ਤੇਗਾ ਫਗਵਾੜਾ। ਇਹ ਅਸੀਂ ਹੋ ਚੁੱਕੀ ਹੈ ਪਰਚੀ ਲੈ ਜਾਓ ਭਲਵਾਨ ਜੀ ਆਪ ਆਪਣੀ। ਬਹੁਤ ਵਧੀਆ ਦੇ ਸਾਹਮਣੇ ਮਾਤਾ ਦੇ ਖੇਡ ਦੇ ਮੈਦਾਨ ਵਿੱਚ ਚੱਲਦੇ ਪਏ।
ਤੀਰਥ ਸੁਲਤਾਨਪੁਰ ਤੇ ਦੀਪੂ ਜਲੰਧਰ, ਇਹ ਕਹਿੰਦੇ ਵੀ ਚਾਚਾ ਸੋਖਾ ਜੀ ਹੁਣਾਂ ਨੇ ਇਹ ਜਿਹੜਾ ਤੀਰਥ ਦੀ ਕੁਸ਼ਤੀ ਕਰਵਾਈ ਆ। ਲੈ ਵੀ ਤੀਰਥਾਂ ਮੁਬਾਰਕਾਂ, ਵਾਹ ਜੀ ਵਾਹ। ਉਧਰ ਕੌਣ ਬਾਜੀ ਮਾਰ ਗਿਆ?
ਨਾਸਿਰ ਭੋਜੋਵਾਲ ਖਾਲੀ ਚੌਕ ਭਲਵਾਨ ਜੀ। ਹੋ ਗਈ ਕੁਸ਼ਤੀ, ਪਰਚੀ ਲੈ ਜਾਓ ਜੀ ਆਪਣੀ। ਅਮਿਤ ਮਲਸੀਆ, ਮਣੀ ਬਿਸ਼ਨਪੁਰ, ਆਓ ਭਲਵਾਨ ਜੀ।
ਕਰ ਦਿਓ ਕਲੀਅਰ।
ਕੁਸ਼ਤੀ ਆ, ਸੋਚੋ ਇੱਕ ਮਿੰਟ। ਉਹ ਸੁਰਿੰਦਰ ਪਹਿਲਵਾਨ ਹਦੀਆਬਾਦ ਨਾ ਸੁਰਿੰਦਰ ਪਹਿਲਵਾਨ ਸ਼ਾਹਕੋਟ ਜਿਹੜੀ ਸਾਹਮਣੇ ਕੁਸ਼ਤੀ ਚੱਲਦੀ ਆ ਜੀ।
ਅਖਾੜੇ ਦੇ ਅੰਦਰ ਇਹ ਕੁਸ਼ਤੀ ਕੈਂਸਲ ਹੋ ਜਾਣੀ ਆ, ਜਲਦੀ ਆ ਜਾਓ। ਦੋਨਾਂ ਮੱਲ ਲੀਲਾ ਵਾਲਾ ਪਹਿਲਵਾਨ ਤੇ ਨਾਲ ਸਿੱਧਵਾਂ ਵਾਲਾ, ਆਓ ਜਲਦੀ ਮੱਲ ਅਖਾੜੇ ਦੇ ਅੰਦਰ।
ਆ ਸਿੱਖ ਸਰਦਾਰ ਸਾਹਮਣੇ ਅਮਨ।
ਉਧਰ ਜਿਹੜੀ ਇੱਕ, ਇੱਕ ਨੰਬਰ ਪਟਕਾ
ਦੇਖੀਏ ਪਟਕੇ ਦੀ ਕੁਸ਼ਤੀ ਦੇਖੀਏ, ਪਰ ਮਜਬੂਰੀ ਆ ਇਲੈਕਸ਼ਨ ਦਾ ਜਿਹੜਾ ਕੰਪੇਨ ਚੱਲ ਰਹੀ ਆ, ਮੇਰੇ ਅਜੇ ਦੋ ਪਿੰਡਾਂ ਦੀਆਂ ਮੀਟਿੰਗਾਂ ਰਹਿੰਦੀਆਂ ਤੇ ਮੈਂ ਉੱਥੇ ਵੀ ਪਹੁੰਚਣਾ, ਸੰਗਤ ਇਕੱਠੀ ਹੋਈ ਉਡੀਕ ਰਹੀ ਆ, ਮੈਂ ਮਾਫੀ ਮੰਗਦਾ। ਤੇ ਸਾਰਿਆਂ ਨੂੰ ਅੱਜ ਇਸ ਮੇਲੇ ਦੀ ਲੱਖ ਲੱਖ ਵਧਾਈ ਤੇ ਸੱਚੇ ਪਾਤਸ਼ਾਹ ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦਾ, ਸੱਚੇ ਪਾਤਸ਼ਾਹ ਇਸੇ ਤਰ੍ਹਾਂ ਹੀ ਸਾਡੇ ਸਾਰਿਆਂ ਨੌਜਵਾਨਾਂ ਤੇ ਮਿਹਰ ਭਰਿਆ ਹੱਥ ਰੱਖਿਓ, ਸਾਨੂੰ ਸਾਰਿਆਂ ਪਰਿਵਾਰਾਂ ਨੂੰ ਪਿਆਰ ਇਤਫਾਕ ਬਖਸ਼ਿਓ। ਇਹ ਸਾਰੇ ਰਲ ਕੇ ਐਦਾਂ ਹੀ ਬਾਬਾ ਜੀ ਦਾ ਆਸ਼ੀਰਵਾਦ ਲੈ ਕੇ ਕਾਰਜ ਕਰਦੇ ਰਹਿਣ, ਇਹ ਛਿੰਝ ਮਨਾਉਂਦੇ ਰਹਿਣ ਤੇ ਭਲਵਾਨਾਂ ਦੇ ਜੋੜ ਵੇਖਣ ਲਈ ਅਸੀਂ ਵੀ ਆਉਂਦੇ ਰਹੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈ, ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਸਪੈਕਟਰ, ਮੌਜੂਦਾ ਇੰਸਪੈਕਟਰ ਮੈਂ ਵੀ ਜੱਸਿਆ ਇਦਾਂ ਹੀ ਆ, ਆਹ ਨੂੰ ਜਾਊ ਸ਼ੱਕ ਤੇ ਰਹਿਣੀ ਆ। ਉਹ ਮੇਲਾ ਫਕਰਾਂ ਦਾ ਪੱਟ ਤੇ ਪੈਣੀ ਆ, ਪੈਣੀ ਆ। ਆ ਵੱਜ ਗਈ ਆ ਦੌੜ, ਆ ਆਲਮਗੀਰ ਨੇ ਕਰਤੀ ਆ ਸ਼ੁਰੂਆਤ। ਆ ਕਹਿੰਦੇ ਧੱਕੇ ਵੱਜਦੇ ਆ ਉਹ।